ਜੋ 트럼ਪ ਨੇ ਇਲੈਕਸ਼ਨ ਦਿੱਤੀ ਹੈ ਉਹ ਐਲਨ ਮਸਕ ਤੇ 트럼ਪ ਦੀ ਕੰਪਨੀ ਜਿਹੜੀ ਵਿਕਰ ਮਜੀਠੀਆ ਦਾ ਪੈਸਾ ਇੱਕ ਵਿਜੀਲੈਂਸ ਦੀ ਟੀਮ ਆਪਾਂ ਅਮਰੀਕਾ ਨੂੰ ਵੀ ਤੋਰ ਦਿੰਨੇ ਆ ਕਿਉਂਕਿ ਵਿਚਾਰੇ ਉਹ ਤਾਂ ਹੰਬੇ ਹਾਰੇ ਬੈਠੇ ਨੇ ਥੱਕ ਕੇ ਸਰਕਾਰ ਡੰਡਾ ਚਾੜੀ ਜਾ ਰਹੀ ਹੈ ਲੱਭ ਕੁਛ ਰਿਆ ਨਹੀਂ ਮੁਕਤਮਾ ਝੂਠਾ ਸੋ ਹੁਣ ਇਹਨਾਂ ਨੂੰ ਅਮਰੀਕਾ ਨੂੰ ਤੋਰ ਦਿਓ ਨਾਲੇ ਵਿਚਾਰੇ ਛੁੱਟੀ ਕਰਿਓ ਤੇ ਜਿਹੜੇ ਸਰਕਾਰ ਦੇ ਬੁਲਾਰੇ ਤੁਸੀਂ ਇਹਦੇ ਝੂਠੇ ਕੇਸਾਂ ਤੇ ਲਾਏ ਨੇ ਇਹਨਾਂ ਨੂੰ ਕੋ ਪੰਜਾਬ ਦੀ ਗੱਲ ਕਰਨ ਪੰਜਾਬ ਦੇ ਵਿਕਟ ਤੇ ਲੋਰਡ ਆਡਰ ਦੀ ਗੱਲ ਕਰਨ ਦਿੱਤੇ ਹਰ ਰੋਜ਼ ਕੋਈ ਨਾ ਕੋਈ ਵਪਾਰੀ ਖਿਡਾਰੀ ਸਿੰਗਰ ਗੋਲੀਆਂ ਨਾਲ ਮਰ ਰਿਹਾ ਜਿੱਥੇ ਨਸ਼ਾ ਘਰ ਘਰ ਤੱਕ ਪਹੁੰਚ ਗਿਆ ਉਸ ਪੰਜਾਬ ਦੀ ਗੱਲ ਕਰੋ ਜਿਹੜਾ ਅੱਜ ਤੁਸੀਂ ਕਰਜ਼ੇ ਦੇ niche ਡੁੱਬੋਤਾ ਸ਼੍ਰੋਮਣੀ ਅਕਾਲੀ ਦਲ ਚੈਲੰਜ ਕਰਦਾ ਹੈ ਕਿ ਤੁਸੀਂ 1 ਰੁਪਿਆ ਵਿਕਰਮ ਮਜੀਠੀਆ ਦਾ ਕੋਈ ਦਿਖਾਓ ਇਨਵੈਸਟਮੈਂਟ ਗਿਲਕੋ ਦੇ ਦੇਖੋ ਜਿਹੜੀ ਗਿਲਕੋ ਵਾਲੇ ਰਣਜੀਤ ਗਿਲ ਸਾਹਿਬ ਤੇ ਘਰੇ ਵਿਜੀਲੈਂਸ ਦੀ ਰੇਡ ਹੋਈ ਹੈ ਉਹ ਆਮ ਆਦਮੀ ਪਾਰਟੀ ਤੇ ਸਰਕਾਰੀ ਕਹਿ ਕੇ ਪ੍ਰਚਾਰ ਰਹੀ ਹੈ ਕਿ ਜੇ ਵਿਕਰਮ ਮਜੀਠੀਆ ਦੇ ਮਕਦਮੇ ਦੇ ਵਿੱਚ ਹੋਈ ਇਹਨਾਂ ਦਾ ਆਪਸ ਦੇ ਵਿੱਚ ਲੈਣਦੇ ਨੇ ਮੇਰਾ ਆਮ ਆਦਮੀ ਪਾਰਟੀ ਨੂੰ ਸਿੱਧਾ ਜਿਹਾ ਸਵਾਲ ਹੈ ਕਿ ਰਣਜੀਤ ਗਿੱਲ ਸਾਹਿਬ ਨੂੰ ਤਾਂ ਸ਼ਰੂਮਨੀ ਇਹ ਕਦਰਨ ਛੱਡੇ ਸਮਾਂ ਹੋ ਗਿਆ। ਔਰ ਪਿੱਛੇ ਜਿਹੜਾ ਬੜਾ ਰੌਲਾ ਪਿਆ ਵੀ ਉਹ ਆਮ ਆਦਮੀ ਪਾਰਟੀ ਦੇ ਵਿਚਾਰੇ ਤਾਂ ਹੀ ਅਨਮੋਲ ਕਦਰਮਾਨ ਨੇ ਖਰੜ ਤੋਂ ਪ੍ਰੋਟੈਸਟ ਦੇ ਵਿੱਚ ਅਸਤੀਫਾ ਦਿੱਤਾ ਸੀ। ਬਾਅਦ ਤੁਸੀਂ ਮਨਾਇਆ। ਸੋ ਜਿਹੜੇ 15-20 ਦਿਨ ਦਾ ਸਮਾਂ ਲੱਗਿਆ ਕੀ ਕੋਈ ਵਿਜੀਲੈਂਸ ਦਾ ਡੰਡਾ ਦਿਖਾ ਕੇ ਅੰਦਰ ਖਾਤੇ ਰਣਜੀਤ ਗਿੱਲ ਸਾਹਿਬ ਨਾਲ ਸੌਦੇਬਾਜ਼ੀ ਹੋ ਰਹੀ ਸੀ ਤਾਂ ਨਹੀਂ ਵਿਜੀਲੈਂਸ ਦੀ ਰੇਡ ਹੋਈ? ਕਿ ਅੱਜ ਇੱਕਦਮ ਜਦੋਂ ਬੀਜੇਪੀ ਦੇ ਵਿੱਚ ਚਲੇ ਗਏ ਤਾਂ ਬਿジネス ਦੀਆਂ ਟੀਮਾਂ ਬੜੀ ਮੁਸਤੈਦੀ ਦੇ ਨਾਲ ਉਹਨਾਂ ਦੇ ਘਰੇ ਪਹੁੰਚ ਗਈਆਂ ਹਾਲਾਂਕਿ ਇਹਦੇ ਵਿੱਚ ਸ਼ਰਮ ਵੀ ਇਕਾਲੀ ਤੌਰ ਦਾ ਵਿਸ਼ਾ ਨਹੀਂ ਸਾਡਾ ਵਿਸ਼ਾ ਇਹ ਹੈ ਕਿ ਜਿੱਦਾਂ ਪਹਿਲਾਂ ਤੁਸੀਂ ਮਨੋਰ ਕਹਾਣੀਆਂ ਸੁਣਾਈਆਂ 141 ਕਰੋੜ ਦੀ ਫੋਰਨ ਇਨਵੈਸਟਮੈਂਟ 29 ਮਬਾਈ ਉਹ ਲੱਭੇ ਨਹੀਂ ਨਾ ਕੋਟ ਚੁਣਾਈ ਨਹੀਂ ਫਿਰ ਕਹਿੰਦੇ ਕਿ 540 ਕਰੋੜ ਦੀ ਕਲੀਅਰ ਵਾਟਰ ਕੈਪੀਟਲ ਇਹ ਮਜੀਠੀਆ ਦੀ ਹੈ ਹੁਣ ਕਲੀਅਰ ਵਾਟਰ ਕੈਪੀਟਲ ਨੂੰ ਤੁਸੀਂ ਸੰਬੰਧ ਤੱਕ ਨਹੀਂ ਕੱਢਦੇ ਕੀ ਕਰ ਬਿジネス ਤੇ ਸਰਕਾਰ ਡਰਦੀ ਉਹਨੂੰ ਪਤਾ ਲੱਗ ਗਿਆ ਵੀ ਇਹ ਤਾਂ ਬਹੁਤ ਵੱਡੀ ਕੰਪਨੀ ਐ 50 ਹਜ਼ਾਰ ਕਰੋੜ ਕਲੀਅਰ ਵਾਟਰ ਕੈਪੀਟਲ ਦਾ ਇਕੱਲਾ ਏਸ਼ੀਆ ਚ ਲੱਗਿਆ ਇਹ ਤਾਂ ਸਰਕਾਰ ਉੱਠੀ ਕਰ ਦੇਣੀ ਸੀ ਫਿਰ ਹਜ਼ਾਰ ਏਕੜ ਦਾ ਝੂਠ ਉਹ ਕਿਤੇ ਨਹੀਂ ਲੱਭਿਆ ਹੁਣ ਕੋਰਟ ਦੇ ਵਿੱਚ ਡਾਕੂਮੈਂਟ ਤੱਕ ਨਹੀਂ ਆਏ ਹੁਣ ਇੱਕ ਨਵੀਂ ਮਨੋਰ ਕਹਾਣੀ ਹੁਣ ਕਹਿੰਦੇ ਜੀ ਗਿਲਕੋ ਦੇ ਵਿੱਚ ਵਿਕਰਮ ਮਜੀਠੀਆ ਦਾ ਪੈਸਾ ਲੱਗਿਆ ਤੇ ਸਾਰੀ ਬੀਜੇਪੀ ਵਿਕਰਮ ਮਜੀਠੀਆ ਦੀ ਸਪੋਰਟ ਤੇ ਆ ਗਈ ਮੈਂ ਆਮ ਆਦਮੀ ਪਾਰਟੀ ਨੂੰ ਸਪਸ਼ਟ ਕਹਿਣਾ ਚਾਹੁੰਨਾ ਕਿ ਇਤਾਂ ਤਾਂ ਕਹਾਣੀਆਂ ਤਾਂ ਕੋਈ ਅੰਤ ਹੀ ਨਹੀਂ ਮੈਨੂੰ ਲੱਗਦਾ ਹੁਣ ਤੁਹਾਡੇ ਕੋਲ ਲੈ ਦੇ ਕੇ ਇੱਕੋ ਕਹਾਣੀ ਬਚ ਗਈ ਹੁਣ ਇਹ ਕਹਿ ਦੋ ਕਿ ਜੋ 트럼ਪ ਨੇ ਇਲੈਕਸ਼ਨ ਦਿੱਤੀ ਹੈ ਉਹ ਐਲਨ ਮਸਕ ਤੇ 트럼ਪ ਦੀ ਕੰਪਨੀ ਹੈ ਜੋ ਵਿਕਰਮ ਜਿਠੀਆ ਦਾ ਪੈਸਾ ਇੱਕ ਵਿਜੀਲੈਂਸ ਦੀ ਟੀਮ ਆਪਾਂ ਅਮਰੀਕਾ ਨੂੰ ਵੀ ਤੋਰ ਦਿੰਨੇ ਆ ਕਿਉਂਕਿ ਵਿਚਾਰੇ ਉਹ ਤਾਂ ਹੰਬੇ ਹਾਰੇ ਬੈਠੇ ਨੇ ਥੱਟ ਕੇ ਸਰਕਾਰ ਡੰਡਾ ਚਾੜੀ ਜਾ ਰਹੀ ਹੈ ਲੱਭ ਕੁਛ ਰਿਆ ਨਹੀਂ ਮੁਕਤਮਾ ਝੂਠਾ ਸੋ ਹੁਣ ਇਹਨਾਂ ਨੂੰ ਅਮਰੀਕਾ ਨੂੰ ਤੋਰ ਦਿਓ ਨਾਲੇ ਵਿਚਾਰੇ ਛੁੱਟੀ ਕਰੇ ਆਵਾਂਗੇ ਸੋ ਭਗਵਾਨਤ ਜੀ ਸਾਹਿਬ ਲੋਕਾਂ ਨੇ ਤੁਹਾਡੀਆਂ ਮਨੋਰ ਕਹਾਣੀਆਂ ਬਹੁਤ ਸੁਣ ਲਈਆਂ ਇਹ ਜਿਹੜੇ ਸਰਕਾਰ ਦੇ ਬੁਲਾਰੇ ਤੁਸੀਂ ਇਹਦੇ ਝੂਠੇ ਕੇਸਾਂ ਤੇ ਲਾਏ ਨੇ ਇਹਨਾਂ ਨੂੰ ਕੋ ਪੰਜਾਬ ਦੀ ਗੱਲ ਕਰਨ ਪੰਜਾਬ ਦੇ ਵਿਕਟ ਤੇ ਲੋਲ ਡਾਟਰ ਦੀ ਗੱਲ ਕਰਨ ਦਿੱਤੇ ਹਰ ਰੋਜ਼ ਕੋਈ ਨਾ ਕੋਈ ਵਪਾਰੀ ਖਿਡਾਰੀ ਸਿੰਗਰ ਗੋਲੀਆਂ ਨਾਲ ਮਰ ਰਿਹਾ ਜਿੱਥੇ ਨਸ਼ਾ ਘਰ ਘਰ ਤੱਕ ਪਹੁੰਚ ਗਿਆ ਉਸ ਪੰਜਾਬ ਦੀ ਗੱਲ ਕਰੋ ਜਿਹੜਾ ਅੱਜ ਤੁਸੀਂ ਕਰਜ਼ੇ નીચે ਡਬੋਤਾ ਸਿਰਫ ਕੇਜਰੀਵਾਲ ਦੀ ਸਿਆਸਤ ਚਮਕਾਉਣ ਦੇ ਲਈ ਇਹ ਜਿਹੜੀਆਂ ਝੂਠੀਆਂ ਸਟੋਰੀਆਂ ਆਪਾਂ ਰੋਜ਼ ਨਿਊਜ਼ ਦੇ ਵਿੱਚ ਪਲਾਂਟ ਕਰਕੇ ਆਪਾਂ ਸਮਝਦੇ ਆ ਕਿ ਲੋਕਾਂ ਦੇ ਮੁੱਦਿਆਂ ਤੋਂ ਧਿਆਨ ਮਟਕਾ ਲਾਂਗੇ ਅਸੀਂ ਚੈਲੰਜ ਕਰਦੇ ਹਾਂ ਸ਼ਰੋਮਨੀ ਅਕਾਲੀ ਦਲ ਚੈਲੰਜ ਕਰਦਾ ਹੈ ਜੇ ਤੁਸੀਂ 1 ਰੁਪਿਆ ਵਿਕਰਮਜੀਤ ਸਿੰਘ ਦਾ ਕੋਈ ਦਿਖਾਓ ਇਨਵੈਸਟਮੈਂਟ ਕੋਲ ਦੇ ਵਿੱਚ ਨਹੀਂ ਫਿਰ ਉਹਨੂੰ ਜਨਤਕ ਤੌਰ ਤੇ ਮਾਫੀ ਮੰਗਣੀ ਪਊ ਕਿਉਂਕਿ ਪਬਲੀਕਲੀ ਮੁੱਖ ਮੰਤਰੀ ਸਾਹਿਬ ਝੂਠ ਬਹੁਤ ਬੋਲ ਲੇ ਸਾਰੇ ਝੂਠ ਨੇ ਅਦਾਲਤ ਦੇ ਵਿੱਚ ਸਬੂਤ ਹੈ ਨਹੀਂ ਤੇ ਗੱਲਾਂ ਆਪਾਂ ਕਿਹੜੀਆਂ ਕਰ ਰਹੇ ਆ ਕਿਉਂ ਆਪਾਂ ਲੋਕਾਂ ਦਾ ਸਮਾਂ ਤੇ ਪੈਸਾ ਬਰਬਾਦ ਕਰ ਰਹੇ ਆ